ਲਿਆਓ ਪ੍ਰਸ਼ਾਸਨ, ਕੋਈ ਗੱਲ ਨਹੀਂ, ਮਰਾਂਗੇ ਤੇ ਮਾਰਾਂਗੇ। ਜੇ ਸਾਨੂੰ ਮਾਰੋਗੇ ਭਾਈ ਸਾਹਿਬ, ਆਪਾਂ ਇੱਥੇ ਖੜੇ ਹੋਇਆ ਸੀ। ਕੱਲ ਕੀ ਹਾਲਾਤ ਸੀ ਜੀ? ਇਹਨਾਂ ਨੇ ਕੀ ਕਾਰਵਾਈ ਕੀਤੀ ਹੈ ਅਜੇ ਤੱਕ? ਕੱਟ ਤੁਹਾਡੇ ਸਾਹਮਣੇ ਸਾਰੇ ਪੱਕਾ ਗੜੂੰਜਾ ਤੇ ਖਾੜ ਢਾਹ ਕੇ ਇਹਨਾਂ ਨੇ ਪਾਣੀ ਛੱਡੇ। ਇਹਨਾਂ ਨੇ ਕੀ ਕਾਰਵਾਈ ਕੀਤੀ ਉਹਦੇ ਉੱਤੇ? ਸਾਨੂੰ ਇੱਕ ਪੈਸਾ ਮੁਹੱਈਆ ਨਹੀਂ ਕਰਾਇਆ ਅਜੇ ਤੱਕ ਪ੍ਰਸ਼ਾਸਨ ਨੇ। ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ।
ਹੂੰ
ਸੌ ਤੋਂ ਡੇਢ ਸੌ ਘਰ ਮੇਰੇ ਡਿੱਗ ਗਏ ਨੇ। ਤਿੰਨ ਸੌ ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੇ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ ਪੰਜਾਹ ਚਾਲੀ ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ ਦੋ ਦੋ ਤਿੰਨ ਤਿੰਨ ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ ਚਾਰ ਸੌ ਕਿੱਲਿਆਂ 'ਚ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਬੜੋ ਫਿਰ ਮਾਰ ਦਿਓ ਸਰਪੰਚ ਨੂੰ, ਮਾਰ ਕੇ ਮੈਨ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡੁਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਦਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ ਤਿੰਨ ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੂੰ ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤਰਾ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ। ਨਾਮ ਹੈ ਜੀ?
ਕ੍ਰਿਸ਼ਨ ਕੁਮਾਰ।
ਕੀ ਸਥਿਤੀ ਬਣੀ ਹੋਈ ਹੈ ਮੌਕੇ ਤੇ ਜੀ?
ਪੰਜ ਪੰਜ ਫੁੱਟ ਬਾਗ ਦੇ ਵਿੱਚ ਪਾਣੀ ਖੜਾ ਹੈ ਜੀ, ਪੰਜ ਦਿਨ ਹੋ ਗਏ।
ਹੂੰ।
ਤੇ ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਵੀ ਸਾਡਾ ਪਾਣੀ ਕਢਾਓ, ਅਸੀਂ ਕੋਈ ਕੰਪੀਟੀਸ਼ਨ ਨਹੀਂ, ਐਨ ਇਮਦਾਦ ਦੇ ਵਿੱਚ ਆ, ਛੋਟਾ ਭਰਾ ਹੈ ਇਹ।
ਪ੍ਰਸ਼ਾਸਨ।
ਇਹੀ ਮੈਂ ਕਿਹਾ ਤੂੰ ਤੈਨੇ ਤੇਰੇ ਸੁਆ ਮੈਂ ਕਿਹਾ ਵੀ ਥੇ ਨਾ ਬੋਲੋ, ਉਹਨਾਂ ਨੇ ਕਹੇ ਤੰਨੇ ਕੌਣ ਕਹੇ ਤੂੰ ਤੂੰ ਰੀਸ ਕੰਮ ਕਰੇ ਮੇਰੇ ਕੋਲ, ਛੋਟਾ ਭਾਈ ਹੈ, ਮੈਂ ਤੈਨੂੰ ਕਹਿ ਸਕੂੰ ਨਹੀਂ ਕਹਿ ਸਕੂੰ ਮੈਂ ਤੈਨੂੰ।
ਫਿਰ ਤੇ ਤੇ ਲੜੋ ਭਾਈ ਜੀ, ਥੋੜੋ ਪਾਣੀ ਮੈਂ ਥੋੜੋ ਪਾਣੀ ਨਿਕਾਲਣ ਲਾਗ ਰਹੀ ਹੂੰ। ਮੈਂ ਥ- ਮੋਟਾ ਭਾਈ ਹੂੰ, ਪਾਣੀ ਨਿਕਾਲ ਸਕਦਾ, ਇਹ ਕੋਈ ਕਾਨੂੰਨ ਥੋੜੀ ਹੈ।
ਹਾਂ, ਉਹ
ਪੰਚਾਇਤ ਬੈਠੀ ਹੈ ਸਾਰੀ, ਮੇਰੇ ਮੈਂਬਰ ਇਹ ਅਮਰਜੀਤ ਰਿਹਾ, ਇਹ ਰਾਜਿੰਦਰ ਰਿਹਾ, ਅਸੀਂ ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ।
ਅੱਜ ਪੰਜ ਪੰਜ ਦਿਨ ਹੋ ਗਏ ਜੀ।
ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ।
ਆ ਵੇਖੋ ਸਰ, ਦੂਜੀ ਦੂਜੀ ਵਾਰ ਦੂਜੀ ਦੂਜੀ ਆ ਦੂਜੀ ਦੂਜੀ ਵਾਰ ਮਕਾਨ ਟੁੱਟੇ ਆ।
ਇਹ ਹਾਲਾਤ ਵੇਖੋ, ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਪਿਛਲੇ ਸਾਲ ਵੀ ਮਕਾਨ ਟੁੱਟ ਗਿਆ ਸੀ, ਐਤਕੀ ਦੂਜੀ ਵਾਰ ਫਿਰ ਮਕਾਨ ਟੁੱਟਿਆ ਜੀ ਸਾਡਾ।
ਇਹ ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤ ਦੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਤੇ ਟੰਗੇ ਕਾਨੂੰਨ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ। ਉਹਦੇ ਬਾਹਰ ਐਮਪੀ ਸਾਹਿਬ ਨੇ ਆ ਕੇ ਉਹਦੇ ਚਾਰ ਘੰਟੇ ਬਾਅਦ ਕੱਟ ਲੱਗਦਾ ਹੈ, ਕੋਈ ਕਾਰਵਾਈ ਨਹੀਂ।
ਠੀਕ ਹੈ ਜੀ, ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੈਠ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ ਸਰਪੰਚੀ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ, ਐਸਡੀਐਮ ਸਾਹਿਬ ਵੀ ਆਏ ਹੈ।
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ, ਮੇਰੇ ਪਿੰਡ ਦੇ ਡੇਢ ਸੌ ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡੇ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ।